ਕਰਦੀ ਹੈ ਨਾ, ਉਹ ਹੁੰਦਾ ਹੈ। ਉਹ ਸਭ ਨਾਲ ਹੁੰਦਾ।
ਅੱਛਾ।
ਉਹ ਕੁਐਸਚਨ ਹੁੰਦਾ ਕਿ ਕਿਉਂ? ਉਹ ਪਰਮਾਤਮਾ ਨੂੰ ਉਹ ਅਸੀਂ ਪੁੱਛਦੇ, ਅਸੀਂ ਉਹਨੂੰ ਪੁੱਛਦੇ ਆ, ਮੈਂ ਵੀ ਪੁੱਛਦੀ ਹਾਂ। ਤੁਸੀਂ ਮੰਨੋਗੇ, ਜਦੋਂ ਮੈਂ ਪਰੇਸ਼ਾਨ ਹੁੰਦੀ ਆ, ਮੈਂ ਥੋੜ੍ਹਾ ਜਿਹਾ ਜਿਵੇਂ ਪੂਜਾ ਰੂਮ ਹੈ, ਮੈਂ ਉੱਥੇ ਗੱਲਾਂ ਕਰਕੇ ਮੈਂ ਰੋਂਦੀ ਆ ਉੱਥੇ ਉਹਨਾਂ ਨਾਲ।
ਬਿਲਕੁਲ ਸਾਰ ਇਹ ਮੇਰੇ ਨਾਲ ਵੀ ਹੋਈਆਂ ਚੀਜ਼ਾਂ ਸੇਮ।
ਹਾਂ, ਦੇ ਜਿਹੜਾ ਅੰਦਰੋਂ ਜੁੜਿਆ ਹੈ ਨਾ ਪਰਮਾਤਮਾ ਨਾਲ, ਉਹਦੇ ਨਾਲ ਹੁੰਦਾ, ਉਹ ਗੱਲਾਂ ਕਰਦਾ, ਉਹ ਕਹਿੰਦਾ ਵੀ ਕਿਉਂ ਮੇਰੇ ਨਾਲ ਹੀ ਕਿਉਂ ਇੱਦਾਂ ਹੋਇਆ?
ਹੂੰ।
ਪਰ ਨਹੀਂ, ਉਹ ਜੋ ਲਿਖਿਆ ਹੋਇਆ ਉਹ ਤਾਂ ਹੋਣਾ ਹੀ ਹੈ।
ਹੂੰ।
ਉਹ ਪਰ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਉਹਨਾਂ ਨੇ ਸਾਨੂੰ ਕੁਛ ਹੋਰ ਦੇਣਾ ਹੁੰਦਾ। ਕਿਸੇ ਕਿਸੇ ਨਾਲ ਇੱਦਾਂ ਹੁੰਦਾ ਹੈ, ਸ਼ਾਇਦ ਤੁਹਾਡੇ ਨਾਲ ਵੀ, ਸ਼ਾਇਦ ਕਿਸੇ ਹੋਰ ਨਾਲ ਵੀ ਇਹ ਹੋਇਆ ਵਾ ਹੋਵੇ ਕਿ ਉਹਨੇ ਉਸ ਤੋਂ ਵਧੀਆ ਚੀਜ਼ ਉਹਨੂੰ ਬਖਸ਼ਣੀ ਹੁੰਦੀ ਹੈ, ਕਿਸੇ ਹੋਰ ਦੀ ਹੋਰ ਦੇਣਾ ਹੁੰਦਾ।
ਹੂੰ।
ਹੁਣ ਮੈਂ ਜੇ ਆਪਣੀ ਗੱਲ ਕਰਾਂ, ਮੈਂ ਵੀ ਕੁਐਸਚਨ ਕਰਦੀ ਹਾਂ ਕਿ ਮੇਰੇ ਨਾਲ ਹੀ ਇਹ ਕਿਉਂ ਹੋਇਆ, ਪਰ ਉਹਨਾਂ ਦੀ ਲਿਖੀ ਇੰਨੀ ਸੀਗੀ।